ਮਨਕੀਰਤ ਔਲਖ, ਵੱਡੇ ਵੱਡੇ ਨਾਮ ਨੇ ਜਿਹੜੇ, ਉਹਨਾਂ ਨੇ ਮੌਕਾ ਨਹੀਂ ਦਿੱਤਾ ਜਾਂ ਉਹਨਾਂ ਵੱਲੋਂ ਵੀ ਇਹੀ ਕਿਹਾ ਗਿਆ ਕਿ ਤੁਸੀਂ ਗੋਪੀ ਲੌਂਗੀਆ ਨਾਲ ਕੰਮ ਨਹੀਂ ਕਰਦੇ ਤਾਂ ਚੁੱਪ ਰਿਹਾ?
ਨਹੀਂ, ਤੁਸੀਂ ਆ ਜਿਹੜਾ ਪਹਿਲਾਂ ਦੋ ਬੰਦਿਆਂ ਦਾ ਨਾਂ ਲਿਆ, ਇਹ ਕੀ?
ਜੀ, ਗੁਲਾਬ ਸਿੱਧੂ, ਜੀ ਖਾਨ, ਮਨਕੀਰਤ ਔਲਖ, ਹੋਰ ਕਈ ਆਰਟਿਸਟ ਨੇ।
ਨਹੀਂ, ਚਲੋ ਮਲਕੀਤ ਭਾਜੀ ਨਾਲ ਤਾਂ ਆਪਣੀ ਕਦੀ ਗੱਲ ਨਹੀਂ ਹੋਈ। ਤੇ ਗੁਲਾਬ ਸਿੱਧੂ ਵੀ ਵਾਅਦਾ ਕਰਕੇ ਮੁੱਕਰਿਆ ਆ। ਅੱਛਾ। ਉਹਦੀ ਵੀ ਕੋਈ ਜ਼ਬਾਨ ਨਹੀਂ। ਜੀ ਖਾਨ ਵੀ ਵਾਅਦਾ ਕਰਕੇ ਮੁੱਕਰਿਆ ਆ। YouTube ਤੇ ਵੀਡੀਓ ਦੇਖ ਲਿਓ ਕਿ ਲੌਂਗੀਆ ਕੋਈ ਕੰਮ ਹੋਇਆ ਦੱਸੀਂ। YouTube ਤੇ ਹੁਣ ਵੀ ਵੀਡੀਓ।
ਮੈਂ ਤਾਂ ਰੈਂਡਮਲੀ ਨਾਂ ਲੈ ਲਏ, ਮਤਲਬ ਵਾਕਈ ਮੁੱਕਰੇ ਨੇ।
ਹਾਂ, ਇੱਕ ਦੋ ਹੋਰ ਕਰੈਕਟਰ ਆ। ਇੱਕ ਹੈਗਾ ਬਾਗੀ। ਬਾਗੀ ਆਪਾਂ ਨੂੰ ਗਾਣੇ ਜਦੋਂ ਉਹਦੇ ਨਹੀਂ ਆਏ ਸੀ, ਮਤਲਬ ਕਿ ਜਦੋਂ ਇੱਕ ਗਾਣਾ ਆਇਆ ਸੀ ਜਿਗਰਾ, ਬਾਅਦ ਚ ਫਲੌਪ ਜਿਹਾ ਰਿਹਾ।
ਰਿਹਾ।
ਤੇ ਇਹਨੇ ਮੈਨੂੰ ਫੋਨ ਕਰਨੇ, ਲੌਂਗੀਆ ਕੁਛ ਕਰਦੇ ਆ, ਇਹ ਕਰਦੇ ਆ। ਫਿਰ ਇਹਦੇ ਇੱਕ ਦੋ ਗੀਤ ਆ ਗਏ, ਉਹ ਚੱਲ ਗਏ। ਲੌਂਗੀਆ ਫੇਰ ਜਦੋਂ ਲੌਂਗੀਆ ਫੋਨ ਕਰੇ, ਮੂਹਰੇ ਮੈਨੇਜਰ ਚੱਕੇ। ਅੱਛਾ। ਤੇ ਮੈਨੂੰ ਜ਼ਿਆਦਾ ਆਸ ਸੀਗੀ, ਮੈਂ ਕਿਹਾ ਬਾਗੀ ਆਪਣੀ ਹੈਲਪ ਕਰੂਗਾ, ਕਿਉਂਕਿ ਬਾਗੀ ਡਾਊਨ।
ਜ਼ਿਆਦਾ।